ਮੈਂ ਦੁਨੀਆ ਭਰ ਦੇ ਪੰਜਾਬੀਆਂ ਨੂੰ ਜਿੱਥੇ-ਜਿੱਥੇ ਵੀ ਤੁਸੀਂ ਬੈਠੇ ਹੋ ਤੁਹਾਡੇ ਨਾਲ ਤੁਸੀਂ ਸਾਰਿਆਂ ਨੇ ਦੇਖ ਹੀ ਲਿਆ ਆ ਛਾਮੀ ਜਿਹੜੀ ਇੱਕ ਬੜੀ ਖਤਰਨਾਕ ਖਬਰ ਆਈ ਹੈ ਜਿਹੜੀ ਬਹੁਤ ਹੀ ਖਤਰਨਾਕ ਖੇਡ ਕੇਂਦਰ ਵਿੱਚ ਬੈਠੀ ਭਾਜਪਾ ਸਰਕਾਰ ਜਿਹੜੀ ਹੈ ਉਹ ਸਾਡੇ ਨਾਲ ਕਰਨ ਜਾ ਰਹੀ ਹੈ ਅਜੇ ਯੂਨੀਵਰਸਿਟੀ ਦਾ ਮਸਲਾ ਨਿਬੜਿਆ ਨਹੀਂ ਸੀਗਾ ਅਜੇ ਸਾਡੇ ਪਾਣੀ ਦੇ ਮਸਲੇ ਨਿਬੜੇ ਨਹੀਂ ਸੀਗੇ ਅਜੇ ਸਾਡੇ ਪਹਿਲੇ ਕਈ ਮਸਲੇ ਖੜੇ ਆ ਪਤਾ ਅੱਜ ਕੇਂਦਰ ਨੇ ਇੱਕ ਬਿੱਲ ਜਿਹੜਾ ਜਿਹੜਾ 1 ਦਸੰਬਰ ਨੂੰ ਲੋਕ ਸਭਾ ਦਾ ਸੈਸ਼ਨ ਸ਼ੁਰੂ ਹੋਦਿਆ ਉਹਦੇ ਚਲੇ ਹੁੰਦਾ ਫੈਸਲਾ ਕੀਤਾ 171ਵਾਂ ਸੋਧ ਬਿੱਲ ਜਿਹੜਾ ਉਹ ਲਿਉਣ ਦਾ ਫੈਸਲਾ ਕੀਤਾ ਚੰਡੀਗੜ੍ਹ ਨੂੰ ਜਿਹੜਾ ਉਹ ਧਾਰਾ 240 ਦੇ ਦੀ ਲਿਉਣ ਦੀ ਕੋਸ਼ਿਸ਼ ਕੀਤੀ ਜਾਦੀ ਹੈ ਇਹਦਾ ਮਤਲਬ ਇਹ ਹੈ ਕਿ ਜੇ ਚੰਡੀਗੜ੍ਹ ਧਾਰਾ 240 ਚ ਆ ਗਿਆ ਤੇ ਚੰਡੀਗੜ੍ਹ ਸਦਾ ਲਈ ਸਤ ਪੰਜਾਬ ਤੋਂ ਵੱਖ ਹੋ ਜਾਏਗਾ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਸਾਡੇ ਕੋਲ ਚੰਡੀਗੜ੍ਹ ਹੋਂਦ ਦੀ ਕੋਸ਼ਿਸ਼ ਕੀਤੀ ਜਾਂਦੀ ਆ ਕਦੀ ਚੰਡੀਗੜ੍ਹ ਜਿਹੜਾ ਚੰਡੀਗੜ੍ਹ ਦੀ ਜੁਨੀਅਰ ਯੂਨੀਵਰਸਿਟੀ ਖੋਣ ਦੀ ਕੋਸ਼ਿਸ਼ ਕੀਤੀ ਜਾਂਦੀ ਆ ਕਦੀ ਜਿਹੜੀ ਉਹ ਵਿਧਾਨ ਸਭਾ ਵਾਲੀ ਬਿਲਡਿੰਗ ਹੈ ਉਹ ਖੋਣ ਦੀ ਕੋਸ਼ਿਸ਼ ਕੀਤੀ ਜਾਂਦੀ ਆ ਕਦੀ ਕੁਝ ਕੀਤਾ ਜਾਂਦਾ ਕਹਿੰਦਾ ਸਰਕਾਰ ਸਮੇਂ ਦੀਆਂ ਸਰਕਾਰਾਂ ਨੇ ਪੰਜਾਬ ਨਾਲ ਪਹਿਲਾਂ ਹੀ ਬਹੁਤ ਧੱਕਾ ਕੀਤਾ ਜਦੋਂ ਪੰਜਾਬੀ ਸੂਬਾ ਬਣਿਆ ਸੀਗਾ ਉਦੋਂ ਹੀ ਇਹ ਤੈਅ ਹੋਇਆ ਸੀਗਾ ਕਿ ਇਹ ਰਾਜਧਾਨੀ ਜਿਹੜੀ ਚੰਡੀਗੜ੍ਹ ਦੀ ਹੈ ਕਿਉਂਕਿ ਪੰਜਾਬ ਦੇ ਕਿਸਾਨਾਂ ਦੀਆਂ ਜ਼ਮੀਨਾਂ ਅਜਾੜ ਕੇ ਸਾਡੇ ਪਿੰਡ ਅਜਾੜ ਕੇ ਇਹ ਆਜ਼ਾਦੀ ਨਹੀਂ ਬਣੀ ਸੀ ਸਾਡੀ ਮਲਕੀਤ ਤੇ ਬਣੀ ਸਾਡੀ ਜ਼ਮੀਨ ਤੇ ਬਣੀ ਆ ਇਸ ਕਰਕੇ ਇਸ ਨੂੰ ਕਦੇ ਵੀ ਛੱਡਿਆ ਨਹੀਂ ਜਾ ਸਕਦਾ ਇਸ ਕਰਕੇ ਇਹਨੂੰ ਕਦੇ ਵੀ ਕੇਂਦਰ ਵੱਲੋਂ ਕੀਤੀ ਜਾਂਦੀ ਹਰ ਕੋਸ਼ਿਸ਼ ਨੂੰ ਜਿਹੜਾ ਫੇਲ ਕੀਤਾ ਜਾਊਗਾ ਔਰ ਮੈਂ ਪੰਜਾਬੀਆਂ ਨੂੰ ਕਹਿਣਾ ਚਾਹੁੰਦਾ ਕਿ ਉਹ ਇੱਕ ਕਦੋਂ ਫੇਰ ਵਕਤ ਆ ਗਿਆ ਆਮ ਆਦਮੀ ਪਾਰਟੀ ਸਦਾ ਭਗਵਾਨ ਸਿੰਘ ਮਾਨ ਦੀ ਗਵਾਹੀ ਦੇ ਵਿੱਚ ਇਹ ਲੜਾਈ ਲੜੂਗੀ ਔਰ ਤੁਸੀਂ ਕਿਸੇ ਵੀ ਹਾਲਤ ਦੇ ਵਿੱਚ ਜੋ ਕੁਝ ਸਮਝਦੀ ਕਰਨਾ ਪਵੇ ਸਰ ਮੈਂ ਬੋਦੀ ਜੀ ਨੂੰ ਕਹਿਣਾ ਚਾਹੁੰਦਾ ਅਮਿਤ ਸ਼ਾਹ ਜੀ ਨੂੰ ਕਹਿਣਾ ਚਾਹੁੰਦਾ ਤੁਸੀਂ ਪਿੱਛੇ ਸਾਡਾ ਤਜਰਬਾ ਕਰ ਲਿਆ 1.5 ਸਾਲ ਦਿੱਲੀ ਦੀਆਂ ਛੜਕਾਂ ਤੇ ਬਹਿ ਕੇ ਕਿਸਾਨਾਂ ਨੇ ਜਿੱਦਾਂ ਤੁਹਾਡੀ ਧੌਣ ਦੇ ਵਿੱਚੋਂ ਕਿੱਲਾ ਕੱਢਿਆ ਸੀਗਾ ਜੇ ਤੁਹਾਨੂੰ ਕਿਤੇ ਹੋਰ ਵਹਿਮ ਹੈ ਤੁਸੀਂ ਦਬਾਵਾ ਚੰਡੀਗੜ੍ਹ ਵਾਲਾ ਮਹੱਲਾ ਛੇੜ ਕੇ ਸਾਨੂੰ ਉੱਥੇ ਲੋਕ ਸਭਾ ਦੇ ਰਾਜ ਸਭਾ ਦੇ ਅੰਦਰ ਵੀ ਬਾਹਰ ਵੀ ਛੜਕਾਂ ਦੇ ਵੀ ਕੁਝ ਵੀ ਕਰਨਾ ਪਵੇ ਸਾਡ ਕੁਝ ਵੀ ਕਰਨਾ ਪਵੇ ਚੰਡੀਗੜ੍ਹ ਵੱਲ ਕਿਸ ਨੂੰ ਵੇਖਣ ਨਹੀਂ ਦੇਵਾਂਗੇ ਚੰਡੀਗੜ੍ਹ ਵੱਲ ਕਿਸੇ ਨੂੰ ਵੇਖਣ ਨਹੀਂ ਦੇਵਾਂਗੇ ਚੰਡੀਗੜ੍ਹ ਪੰਜਾਬ ਦਾ ਹਰਿਆਣੇ ਨੇ ਜਿੱਥੇ ਆਪਣੀ ਰਾਜਧਾਨੀ ਬਣਾਉਣੀ ਹੈ ਜਾ ਕੇ ਬਣਾਵੇ ਚੰਡੀਗੜ੍ਹ ਸਾਡਾ ਸਾਡੀ ਧਰਤੀ ਤੇ ਬਣਿਆ ਸਾਡ ਖਿੜਿਆ ਫੁੱਲ ਗਲਾਬ ਦਾ ਚੰਡੀਗੜ੍ਹ ਪੰਜਾਬ ਦਾ ਮੈਂ ਕਹਿਣਾ ਚਾਹੁੰਦਾ ਕਿ ਇਹ ਕੰਮ ਨਾ ਕਰਿਓ ਔਰ ਮੈਂ ਵੀ ਗੱਲ ਕਹਿਣਾ ਚਾਹੁੰਦਾ ਕਿ ਜਿਹੜੇ ਪੰਜਾਬ ਦੇ ਵਿੱਚ ਨਵੇਂ-ਨਵੇਂ ਬੀਜੇਪੀ ਦੇ ਲੀਡਰ ਬਣੇ ਆ ਉਹ ਵੀ ਉਹ ਵੀ ਇਹਦੇ ਤੇ ਬੋਲਣ ਜਦਾ ਹੁਣ ਉਹ ਬੋਲਣ ਮਿੱਟੂ ਜੀ ਬੋਲਣ ਕੈਪਟਨ ਜੀ ਬੋਲਣ ਸ੍ਰੀਲ ਜਾਖੜ ਜੀ ਬੋਲਣ ਉਹ ਬੋਲਣ ਮਨਪੀਰ ਬਾਦਲ ਜੀ ਬੋਲਣ ਜਿਹੜੇ ਬੀਜੇਪੀ ਦੇ ਕਹਿੰਦੇ ਅਸੀਂ ਬੜੇ ਲੀਡਰ ਆ ਆਪ ਬਣੋ ਆਪਣੀ ਬੀਜੇਪੀ ਦਾ ਤੁਸੀਂ ਦੇਖ ਲਓ ਕੀ ਕੀ ਉਹਨਾਂ ਨੇ ਮੱਲੇ ਜਿਹੜਾ ਉਹ ਕਰਨ ਜਾ ਰਹੇ ਪੰਜਾਬ ਦੇ ਨਾਲ ਉਹ ਪੰਜਾਬ ਦੇ ਨਾਲ ਕੀ ਕੀ ਕਰਨ ਜਾ ਰਿਹਾ ਪੰਜਾਬ ਦੇ ਨਾਲ ਜਿਹੜਾ ਤੱਕਾ ਹੋ ਜਾ ਰਿਹਾ ਇਸ ਤੱਕੇ ਨੂੰ ਡੱਕਣ ਵਾਸਤੇ ਆਮ ਆਦਮੀ ਪਾਰਟੀ ਹਰ ਤਰ੍ਹਾਂ ਦਾ ਸੰਘਰਸ਼ ਕਰੂਗੀ ਹਰ ਤਰ੍ਹਾਂ ਦਾ ਕਾਨੂੰਨੀ ਵੀ ਆ ਲੋਕ ਸਭਾ ਵਿਧਾਨ ਸਭਾ ਦਾ ਰਾਜ ਸਭਾ ਦਾ ਛੜਕਾਂ ਤੇ ਜੋ ਵੀ ਕਰਨਾ ਪਊਗਾ ਕਰਾਂਗੇ ਪਰ ਚੰਡੀਗੜ੍ਹ ਕਿਸ ਨੂੰ ਵੇਖ ਵੀ ਦਵਾਂਗੇ ਚੰਡੀਗੜ੍ਹ ਵੱਲ ਕਿਸ ਤੋਂ ਬੁਰੀ ਨਾਲ ਨਜਾਦੇ ਨਾਲ ਦੀ ਵਿਖਤ ਦਾਂਗੇ ਕਿਉਂਕਿ ਚੰਡੀਗੜ੍ਹ ਸਾਡੀ ਦੂ ਆ ਚੰਡੀਗੜ੍ਹ ਸਾਡੀ ਧਰਤੀ ਤੇ ਬਣਿਆ ਚੰਡੀਗੜ੍ਹ ਦੀ ਜਮੀਨ ਸਾਡੀ ਜਮੀਨ ਆ ਅਸੀਂ ਕੇਂਦਰ ਸਰਕਾਰ ਨੂੰ ਜਿਹੜਾ ਚੰਡੀਗੜ੍ਹ ਨੂੰ ਧਾਲਾ 240 ਦੇ ਅਧੀਨ ਲਿਆਉਂਦੀ ਜਿਹੜੀ ਉਹ ਕੋਸ਼ਿਸ਼ ਕਰ ਰਿਹਾ ਉਹਦਾ ਮਤਲਬ ਕੀ ਆ ਕਿ ਪੰਜਾਬ ਤੋਂ ਖੋ ਕੇ ਰਾਸ਼ਟਰੀ ਦੇ ਅੰਦਰ ਚੰਡੀਗੜ੍ਹ ਨੂੰ ਕਰਕੇ ਸਾਡਾ ਸਦਾ ਲਈ ਖਤਮ ਕੀਤਾ ਜਾਵੇ ਅਸੀਂ ਉਹ ਨਹੀਂ ਹੋਣ ਦਾਂਗੇ ਸੋ ਪੰਜਾਬੀਓ ਆਓ ਲੜਕੇ ਅੱਪਾ ਸਾਰੇ ਪੰਜਾਬ ਦੀ ਸਰਕਾਰ ਖੜੀ ਹੈ ਪੰਜਾਬ ਦੇ ਨਾਲ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਪੰਜਾਬ ਦੀ ਹਰ ਲੜਾਈ ਲੜੂਗੀ ਜੁਦੀ ਅਸੀਂ ਦੀ ਲੜਾਈ ਵੀ ਲੜੂਗੀ ਪਹਿਲਾਂ ਪਾਣੀਆਂ ਦੀ ਲੜਾਈ ਲੜੀ ਹੈ ਜਿੱਦਾਂ ਸਾਡਾ ਮੁੱਖ ਮੰਤਰੀ ਜਾ ਕੇ ਉੱਥੇ ਨੰਗਲ ਡੈਮ ਤੇ ਪਾਖੜਾ ਡੈਮ ਤੇ ਬੈਠ ਕੇ ਸੀਗੇ ਇਦਾਂ ਵੀ ਜੇ ਲੜਾਈ ਲੜਨੀ ਪਈ ਹੈ ਉੱਥੇ ਪਾਣੀ ਦੀ ਰਾਖੀ ਕੀਤੀ ਪਾਣੀ ਦਾ ਧਰਨਾ ਲਾਇਆ ਜੇ ਇਦਾਂ ਹੋਰ ਲੜਾਈ ਲੜਨੀ ਪਈ ਚੰਡੀਗੜ੍ਹ ਵਾਸਤੇ ਉਹ ਵੀ ਦਮਾਈ ਅਸੀਂ ਲੜਾਂਗੇ ਅਸੀਂ ਪੰਜਾਬ ਦਾ ਇੰਨਾ ਵੀ ਨੁਕਸਾਨ ਨਹੀਂ ਹੁੰਦਿਆਂਗੇ ਯਾਨੀ ਇਹ ਚੰਗੀ ਗੱਲ ਹੈ ਪਹਿਲਾਂ ਕਾਂਗਰਸ ਨੇ ਉਹਦੋਂ ਸਾਨੂੰ ਚੰਡੀਗੜ੍ਹ ਦੀ ਦਿੱਤਾ ਹੁਣ ਜਿਹੜਾ ਮਾੜਾ ਪੱਲਾ ਸਾਡਾ ਹੈਗਾ ਉਹਦੇ ਪ੍ਰਬੰਧਾਂ 'ਚ ਜਿਹੜਾ ਕੋਈ ਸਾਡਾ ਹਿੱਸਾ ਹੈਗਾ ਸਾਨੂੰ ਕੱਢ ਕੇ ਉਹਨੇ ਆਪਣੇ ਕੋ ਲੈ ਕੇ ਚੱਲਿਆ ਨਹੀਂ ਜਾਣਦਿਆਂਗੇ ਅਸੀਂ ਲੜਾਂਗੇ ਅਸੀਂ ਚੰਡੀਗੜ੍ਹ ਵਾਸਤੇ ਲੜਾਂਗੇ ਸੋ ਸਮੁੱਚੇ ਪੰਜਾਬੀਆਂ ਨੂੰ ਹਰ ਪੰਜਾਬੀ ਨੂੰ ਮੇਰੀ ਬੇਨਤੀ ਆ ਕੋਈ ਵੀ ਪੰਜਾਬੀ ਧਰਮਾਂ ਜਾਤਾਂ ਪਾਤਾਂ ਸਿਆਸਤਾਂ ਤੋਂ ਉੱਪਰ ਉੱਠ ਕੇ ਆਓ ਚੰਡੀਗੜ੍ਹ ਨੂੰ ਬਚਾਉਣਾ ਚੰਡੀਗੜ੍ਹ ਵਾਲ ਜਿਹੜਾ ਉਹ ਭਾਜਪਾ ਨੂੰ ਕੇਂਦਰ ਸਰਕਾਰ ਨੂੰ ਜਿਹੜਾ ਉਹ ਭੈੜੀ ਨਜ਼ਰ ਦੇ ਨਾਲ ਵੇਖਣ ਨਹੀਂ ਦੇਣਾ ਪੈਲਵ ਦੀ ਪਾਉਣ ਦੇਣਾ ਉਹ ਪੈਲ ਪਾ ਕੇ ਦਿਖਾਉਂਦੇ ਆ ਫਿਰ ਦੇਖਾਂਗੇ ਆਪਾਂ ਕੀ ਕਰਦੇ ਆ ਤਾਂ ਸਾਰੇ ਤੇ ਬੜੀ ਅਜੀਬ ਗੱਲ ਹੈ ਅਜੇ ਸਾਡੇ ਚੰਡੀਗੜ੍ਹ ਚ ਬੱਚੇ ਸਾਡੀਆਂ ਧੀਆ ਸਾਡੇ ਬੱਚੇ ਉੱਤੇ ਬੈਠੇ ਜੁਦੀ ਹਸਤੀ ਲੜਾਈ ਲੰਢੇ ਤੁਸੀਂ ਨਮਾ ਕਦੋਂ ਸ਼ੁਰੂ ਕਰਤਾ ਕੋਈ ਨਹੀਂ ਠੀਕ ਆ ਕਰਤਾ ਫਿਰ ਕੀ ਹੈ ਕਈ ਵਾਰ ਪੰਜਾਬੀ ਲੜਿਆ ਉਹ ਹਮ ਫਿਰ ਪੰਜਾਬੀ ਜਿਹੜਾ ਲੜਨਗੇ ਸੋ ਮੈਂ ਪੰਜਾਬੀਆਂ ਨੂੰ ਕਹਿਣਾ ਚਾਹੁੰਦਾ ਚੰਡੀਗੜ੍ਹ ਯੂਨੀਵਰਸਿਟੀ ਇਹ ਸਭ ਜਿੱਦਾਂ ਬਚਾਉਂਦਾ ਟਾਈਮ ਆ ਗਿਆ ਇਹ ਕੇਂਦਰ ਸਰਕਾਰ ਨੇ ਜਿੱਦਾਂ ਪਹਿਲੀਆਂ ਕਾਪੀਆਂ ਦੀਆਂ ਅੱਜ ਦੀ ਬੀਜੇਪੀ ਸਰਕਾਰ ਜੋ ਸਾਡੇ ਨਾਲ ਕਲਮ ਜਾਰੀ ਆ ਅਸੀਂ ਨਹੀਂ ਹੁੰਦਾਂਗੇ ਔਰ ਚੰਡੀਗੜ੍ਹ ਨਾਲ ਕਿਸੇ ਦਾ ਇੱਕ ਕਦਮ ਵੀ ਵਧਣ ਦਾਂਗੇ ਜਿਹੜਾ ਬੰਦਾ ਕਦਮ ਵਧਾਊਗਾ ਉਹਦਾ ਅਸੀਂ ਡਟ ਕੇ ਵਿਰੋਧ ਕਰਾਂਗੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਸੀਗਾ ਸਾਡਾ ਆਪਣਾ ਵਾਹਿਗੁਰੂ ਜੀ ਕਾਲਸਾ ਸਾਡਾ ਆਪਣਾ ਕੁਲਦੀਪ ਧਾਲੀਵਾਲ ਵਾਹਿਗੁਰੂ ਜੀ ਕਾਲਸਾ ਵਾਹਿਗੁਰੂ ਜੀ ਕੀ ਫਤਿਹ